ਅੱਜ ਦਾ ਧਰਨਾ ਆ ਇਹ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਜਿਹੜਾ ਮਰਨ ਵਰਤ ਤੇ ਬੈਠੇ ਨੂੰ ਸੌ ਦਿਨ ਪੂਰਾ ਹੋ ਗਿਆ। ਇਹ ਨਾ ਸੋਚੇ ਸਰਕਾਰ ਕਿ ਇੱਕ ਜਗਜੀਤ ਸਿੰਘ ਡੱਲੇਵਾਲ ਬੈਠਾ, ਇੱਥੇ ਲੱਖਾਂ ਕਰੋੜਾਂ ਜਿਹੜੇ ਲੋਕ ਨੇ ਉਹ ਮਰਨ ਵਰਤ ਲਈ ਤਿਆਰ ਨੇ।
ਜਿਸ ਤਰ੍ਹਾਂ ਤਲਖੀ ਭਰਿਆ ਅੰਦਾਜ਼ ਨਜ਼ਰ ਆਇਆ, ਤੁਹਾਨੂੰ ਲੱਗਦਾ ਕਿ ਮੁੱਖ ਮੰਤਰੀ ਨੂੰ ਇਸ ਤਰ੍ਹਾਂ ਦਾ ਤਲਖੀ ਸ਼ੋਭਾ ਦਿੰਦੀ ਹੈ, ਤੁਹਾਨੂੰ ਲੱਗਦਾ ਹੈ? ਲੇਕਿਨ ਜਿਸ ਤਰ੍ਹਾਂ ਡਿਟੇਨ ਕਰਨਾ ਸ਼ੁਰੂ ਕਰ ਦਿੱਤਾ, ਕਦੀ ਨਹੀਂ ਵੇਖਿਆ ਗਿਆ, ਭਾਵੇਂ ਅਕਾਲੀ ਦਲ ਦੀ ਸਰਕਾਰ ਹੋਵੇ, ਕਾਂਗਰਸ ਦੀ ਸਰਕਾਰ ਹੋਵੇ, ਕਦੀ ਵੀ ਕਿਸਾਨਾਂ ਨੂੰ ਡਿਟੇਨ ਨਹੀਂ ਕਦੀ ਕੀਤਾ ਜਾਂਦਾ ਰਿਹਾ।
ਕਿਸਾਨਾਂ ਦੇ ਤਸ਼ੱਦਦ ਇਹ ਬਾਬਰ ਦੇ ਵੇਲੇ ਤੋਂ ਹੁੰਦਾ ਆ, ਠੀਕ ਹੈ ਨਾ। ਇਸੇ ਤਰ੍ਹਾਂ ਹੀ ਸਰਕਾਰਾਂ ਦੀ ਪਿਛਲੀ ਰੌ ਰੀਤੀ ਆ ਕਿ ਇੱਕ ਵਾਰ ਦਬਾ ਕੇ ਵੇਖੋ ਜਨਤਾ ਨੂੰ, ਜੇ ਦਬਦੀ ਆ ਤੇ ਠੀਕ ਆ, ਨਹੀਂ ਦਬਦੀ ਫਿਰ ਅਗਲਾ ਜਿਹੜਾ ਉਹ ਰਾਹ ਕੱਢਾਂਗੇ। ਇਸ ਕਰਕੇ ਮੈਂ ਸੋਚਿਆ ਕਿ ਉਹੀ ਰਾਹ ਅਪਣਾ ਕੇ ਵੇਖਾਂ, ਪਰ ਨਹੀਂ ਚੱਲਿਆ। ਇਹ ਲੋਕ ਨੇ ਜਿਹੜੇ ਨਾ ਅਸਲ 'ਚ ਪਬਲਿਕ ਜਿਹੜੀ ਹੈ ਨਾ, ਜਦੋਂ ਇਹਨੂੰ ਆਪਾਂ ਨੱਪਣ ਦੀ ਕੋਸ਼ਿਸ਼ ਕਰਾਂਗੇ ਨਾ, ਇਹਨੂੰ ਕੁਦਰਤੀ ਗੁਰੂ ਸਾਹਿਬ ਦੀ ਇੰਨੀ ਵੱਡੀ ਕਿਰਪਾ ਹੁੰਦੀ ਆ ਸੰਗਤੀ ਰੂਪੀ ਇਕੱਠਾਂ ਦੇ ਵਿੱਚ, ਇਹ ਹਮੇਸ਼ਾ ਹੀ ਵੱਧਦਾ ਆ, ਘਟਦਾ ਨਹੀਂ।
ਤੁਹਾਡੇ ਤੋਂ ਸ਼ਾਇਦ ਘੱਟ ਖੇਤ ਗਏ ਹੋਣੇ, ਮੈਂ ਜ਼ਿਆਦਾ ਖੇਤ ਜਾਂਦਾ।
ਸਾਰੀ ਉਮਰ ਨੋਟੰਕੀ ਕਰਨ ਵਾਲਾ ਬੰਦਾ ਕਹਿੰਦਾ ਮੈਂ ਉਨੀ ਵਾਰ ਖੇਤਾਂ 'ਚ ਨਹੀਂ ਗਿਆ, ਅੱਜ ਇੰਜ ਆਉਂਦਿਆ। ਇਸੇ ਤਰ੍ਹਾਂ ਹੀ ਪਿੱਛੇ ਚੰਨੀ ਕਰਦਾ ਹੁੰਦਾ ਸੀ, ਲੋਕਾਂ ਤਿੰਨ ਮਹੀਨੇ ਤੋਂ ਬਾਅਦ 'ਚ ਚੱਲਣ ਨਹੀਂ ਦਿੱਤਾ ਉਹਨੂੰ। ਆਮ ਪਬਲਿਕ ਤੋਂ ਕਹਿੰਦਾ ਮੈਂ ਸਾਢੇ ਤਿੰਨ ਕਰੋੜ ਪਬਲਿਕ ਦੇ ਨਾਲ ਖੜਾ, ਮੈਨੂੰ ਤਾਂ ਪਤਾ ਨਹੀਂ ਕਿਹੜੀ ਨਾਲ ਖੜਾ। ਦੋ ਕਰੋੜ ਤੋਂ ਵੱਧ ਪਬਲਿਕ ਦੇ ਸੜਕਾਂ ਤੇ ਆ, ਫਿਰ ਇਹਦੇ ਨਾਲ ਪਬਲਿਕ ਕਿਹੜੀ ਖੜੀ ਆ?
ਪੰਜਾਬ ਸਰਕਾਰ ਦੇ ਖਿਲਾਫ ਕਿਸਾਨਾਂ ਵੱਲੋਂ ਅੱਜ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਦੇ ਦਫ਼ਤਰਾਂ ਦੇ ਬਾਹਰ ਧਰਨੇ ਪ੍ਰਦਰਸ਼ਨ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ, ਜਿਸ ਨੂੰ ਲੈ ਕੇ ਅੱਜ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਆਗੂ ਜਿਹੜੇ ਨੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਜਿਹੜੇ ਨੇ ਉਹ ਬੈਠ ਕੇ ਜਿਹੜਾ ਹੈ ਉਹ ਪ੍ਰਦਰਸ਼ਨ ਜਿਹੜਾ ਹੈ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ।
ਇਸ ਤੋਂ ਪਹਿਲਾਂ ਵੀਰੋ ਮੈਂ ਇੱਕ ਗੱਲ ਦਾ ਤੁਹਾਨੂੰ ਚੇਤਾ ਕਰਾ ਦਿਆਂ, ਇਸੇ ਤਰ੍ਹਾਂ ਹੀ ਉਹੀ ਗਰਦੌਰੀ ਹੋਈ ਸੀਗੀ ਸੰਨ ਦੋ ਹਜ਼ਾਰ ਸਤਾਰਾਂ ਦੇ ਵਿੱਚ, ਸਾਡੇ ਪਿੰਡ ਝੰਜੋਟੀ ਦੀ ਗੱਲ ਆ।
ਹਾਲਾਂਕਿ ਇਸ ਪਿੱਛੇ ਜੋ ਹਾਲਾਤ ਦੱਸੇ ਜਾ ਰਹੇ ਨੇ ਕਿ ਲਗਾਤਾਰ ਹੀ ਜੋ ਕਿਸਾਨ ਆਗੂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਮੁਲਾਕਾਤ ਕਰਨ ਦੀ ਜਿਹੜੀ ਹੈ ਉਹ ਗੱਲਬਾਤ ਕਰ ਰਹੇ ਨੇ ਅਤੇ ਨਾਲ ਹੀ ਜੋ ਅੱਜ ਉਹਨਾਂ ਵੱਲੋਂ ਚੰਡੀਗੜ੍ਹ ਦੇ ਵਿੱਚ ਜਿਹੜਾ ਸੀਗਾ ਉਹ ਧਰਨਾ ਪ੍ਰਦਰਸ਼ਨ ਜਿਹੜਾ ਸੀਗਾ ਉਹ ਕੀਤਾ ਜਾਣਾ ਸੀ, ਲੇਕਿਨ ਕਿਤੇ ਨਾ ਕਿਤੇ ਜੋ ਅੱਜ ਜੋ ਹੈ ਉਹਨਾਂ ਨੂੰ ਕਿਸਾਨਾਂ ਨੂੰ ਜਿਹੜਾ ਹੈ ਉਹ ਰਸਤੇ ਦੇ ਵਿੱਚ ਹੀ ਰੋਕਿਆ ਜਾ ਰਿਹਾ, ਨਾਲ ਹੀ ਬੱਸਾਂ ਦੇ ਵਿੱਚੋਂ ਜਿਹੜਾ ਹੈ ਉਹ ਵੀ ਜਿਹੜਾ ਹੈ ਉਹ ਕੱਢਿਆ ਜਾ ਰਿਹਾ, ਜਿਸ ਕਰਕੇ ਜਿਹੜਾ ਹੈ ਹੁਣ ਕਿਸਾਨ ਆਗੂ ਜਿਹੜੇ ਨੇ ਅੱਜ ਡਿਪਟੀ ਕਮਿਸ਼ਨਰ ਦੇ ਦਫ਼ਤਰਾਂ ਦੇ ਬਾਹਰ ਜਿਹੜੇ ਨੇ ਉਹ ਸੰਕੇਤਕ ਧਰਨਾ ਜਿਹੜਾ ਹੈ ਉਹ ਪੰਜ ਵਜੇ ਤੋਂ ਲੈ ਕੇ ਜਿਹੜਾ ਹੈ ਪੰਜ ਵਜੇ ਤੱਕ ਜਿਹੜਾ ਹੈ ਉਹ ਕੀਤਾ ਜਾ ਰਿਹਾ।
ਲਗਭਗ ਕੋਈ ਸੌ ਏਕੜ ਦੇ ਕਰੀਬ ਕਣਕ ਸੜ ਗਈ ਸੀਗੀ, ਪੂਰੀ ਪੱਕੀ ਹੋਈ ਕਣਕ ਸਰਕਟ ਸ਼ਾਰਟ ਦੇ ਨਾਲ ਸੜ ਗਈ। ਉਹ ਉਸੇ ਤਰ੍ਹਾਂ ਵੀਰੋ ਅਫਸਰਸ਼ਾਹੀ ਬਹੁਤ ਆਈ, ਬਹੁਤ ਤਾਮਝਾਮ ਇਕੱਠਾ ਹੋਇਆ, ਪਰ ਮੁਆਵਜ਼ਾ ਅਜੇ ਤੱਕ ਨਹੀਂ ਮਿਲਿਆ। ਜਦੋਂ ਪ੍ਰਸ਼ਾਸਨ ਦੇ ਨਾਲ ਸਾਡੀਆਂ ਮੀਟਿੰਗਾਂ ਚੱਲਦੀਆਂ, ਉਹਨਾਂ ਨੇ ਚੇਤੇ 'ਚ ਕਰਾ ਦਈਦਾ ਦੇ ਦਿਆਂਗੇ ਜੀ, ਪਰ ਭਰਾਵੋ ਅੱਜ ਵੀ ਜਿਹੜੀਆਂ ਗਰਦੌਰੀਆਂ ਹੋ
ਕਿਸਾਨ ਆਗੂ ਜਿਹੜੇ ਨੇ ਉਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਜਾਣਨ ਦੀ ਵੀ ਕੋਸ਼ਿਸ਼ ਕਰਦੇ ਆ।
ਸਾਨੂੰ ਪ੍ਰਸ਼ਾਸਨ ਦੇ ਉਸ ਦਾ ਉੱਤੇ ਭਰੋਸਾ ਨਹੀਂ ਕਿ ਮੁਆਵਜ਼ਾ ਪਊਗਾ।
ਸਰ, ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਸੰਕੇਤਕ ਧਰਨਾ ਦਿੱਤਾ ਗਿਆ ਹੈ, ਕੀ ਕਾਰਨ ਆ ਔਰ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਮੁਆਵਜ਼ਾ ਕਿਹੜੇ ਤਰੀਕੇ ਨਾਲ ਪੈਣਾ ਵਾ? ਆ ਜਿਹੜਾ ਸੀਗਾ ਕਿਸਾਨ ਅਫਸਰਾਂ
ਵੇਖੋ, ਜਿਹੜਾ ਅੱਜ ਦਾ ਧਰਨਾ ਆ ਇਹ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਜਿਹੜਾ ਮਰਨ ਵਰਤ ਤੇ ਬੈਠੇ ਨੂੰ ਸੌ ਦਿਨ ਪੂਰਾ ਹੋ ਗਿਆ, ਉਹਦੇ ਸਬੰਧ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਜਿਹੜਾ ਥਾਂ ਥਾਂ ਤੇ ਜਿਹੜੇ ਭੁੱਖ ਹੜਤਾਲ ਕਰਕੇ ਸਰਕਾਰ ਨੂੰ ਵਿਖਾਇਆ ਗਿਆ ਕਿ ਇਹ ਨਾ ਸੋਚੇ ਸਰਕਾਰ ਇੱਕ ਜਗਜੀਤ ਸਿੰਘ ਡੱਲੇਵਾਲ ਬੈਠਾ, ਇੱਥੇ ਲੱਖਾਂ ਕਰੋੜਾਂ ਜਿਹੜੇ ਲੋਕ ਨੇ ਉਹ ਮਰਨ ਵਰਤਨ ਲਈ ਤਿਆਰ ਨੇ।
ਇਹ ਕੋਈ ਮਤ ਸੋਚ ਲਿਓ ਮੇਰੇ ਭਰਾ ਕੋਈ ਸੰਘਰਸ਼ ਦੇ ਰਾਹ ਤੇ ਜੇ ਮੇਰੇ ਤੋਂ ਆਣਗੇ। ਉੱਪਰ ਜਿਹੜੇ ਵੀ ਆਫੀਸਰ ਸਾਹਿਬਾਨ ਸਾਡੇ ਵਿਚਕਾਰ ਬੈਠੇ ਆ, ਇਹਨਾਂ ਨੂੰ ਬਹੁਤ ਚੰਗੀ
ਲੇਕਿਨ ਜਿਸ ਤਰ੍ਹਾਂ ਮੀਟਿੰਗ ਦਾ ਦੌਰ ਜਾਰੀ ਕੀਤੇ ਜਾ ਰਹੇ ਸਨ, ਭਗਵੰਤ ਮਾਨ ਹੋਣਾ ਵੱਲੋਂ ਮੀਟਿੰਗ ਵੀ ਸੱਦੀ ਗਈ, ਉਸ ਤੋਂ ਬਾਅਦ ਜਿਸ ਤਰ੍ਹਾਂ ਦੀ ਤਲਖੀ ਭਰਿਆ ਬਿਆਨ ਸਾਹਮਣੇ ਆਇਆ, ਕੀ ਲੱਗਦਾ, ਕਿਸ ਤਰ੍ਹਾਂ ਤੁਹਾਨੂੰ ਲੱਗਦਾ ਕਿ ਲੱਗਦਾ ਕਿ ਪੰਜਾਬ ਦੇ ਮੁੱਖ ਮੰਤਰੀ ਕਿਸਾਨਾਂ ਦੇ ਨਾਲ ਖਿਲਵਾੜ ਜਿਹੜਾ ਕਰਦੇ ਹੋਏ ਨਜ਼ਰ ਆ ਰਹੇ ਨੇ?
ਵੇਖੋ, ਜਿਹੜਾ ਉਹ ਭਗਵੰਤ ਮਾਨ ਵਾਲਾ ਮੈਟਰ ਆ ਨਾ, ਉਹ ਹੈਗਾ ਸੀ ਐਸਕੇਐਮ ਦੇ ਨਾਲ ਉਹਨਾਂ ਨੇ ਮੀਟਿੰਗ ਕੀਤੀ ਔਰ ਮੀਟਿੰਗ ਦੇ ਵਿੱਚੋਂ ਜਦੋਂ ਉਹਨਾਂ ਨੇ ਕੋਈ ਉਹਨਾਂ ਦੇ ਆਪਸੀ ਕੋਈ ਗੱਲਬਾਤ ਹੋ ਗਈ, ਗੱਲਬਾਤ ਤੋਂ ਬਾਅਦ ਚ ਉਹਨਾਂ ਖਾਤਰ ਪਹਿਲਾਂ ਮੀਟਿੰਗ ਤੋਂ ਪਹਿਲਾਂ ਅਗਲਾ ਕੇ ਸਵਾਲ ਕਰਦਾ ਕਿ ਤੁਸੀਂ ਧਰਨਾ ਕੈਂਸਲ ਕਰੋਗੇ।
ਜੀ ਜੀ ਹੂੰ ਹੂੰ
ਵੇਖੋ, ਧਰਨਾ ਕੈਂਸਲ ਕਰਨਾ ਪਹਿਲਾਂ ਨਹੀਂ ਹੁੰਦਾ, ਧਰਨਾ ਕੈਂਸਲ ਇਹ ਹੁੰਦਾ ਕਿ ਮੀਟਿੰਗ ਕਰਦਾ, ਮੀਟਿੰਗ ਕਰਕੇ ਡਿਸਕਸ ਕਰਦਾ।
ਹੂੰ
ਹੋ ਸਕਦਾ ਸੀ ਡਿਸਕਸ ਦੇ ਵਿੱਚੋਂ ਲੋਕੀ ਜਿਹੜੇ ਆ, ਜਿਹੜਾ ਇਨਸਾਫ ਜਿਹੜਾ ਸਾਨੂੰ ਨਜ਼ਰ ਆਉਂਦਾ ਸਾਡੇ ਬੰਦਿਆਂ ਨੂੰ ਜਿਹੜੇ ਬੈਠੇ ਸੀ ਐਸਕੇਐਮ ਵਾਲੇ, ਉਹਨਾਂ ਇਨਸਾਫ ਦਾ ਨਜ਼ਰ ਆਉਂਦਾ, ਉਹ ਉਹ ਸਕਦਾ ਧਰਨਾ ਕੈਂਸਲ ਕਰ ਦਿੰਦੇ, ਲੇਕਿਨ ਉਹ ਪਹਿਲਾਂ ਸ਼ਰਤ ਰੱਖ ਰਹੇ ਵੀ ਧਰਨਾ ਕੈਂਸਲ ਕਰੋ।
ਹੂੰ ਹੂੰ ਹੂੰ
ਇਸ ਕਰਕੇ ਉਹ ਜਿਹੜਾ ਉਹਨਾਂ ਦਾ ਆਪਸੀ ਕੋਈ ਗੱਲਬਾਤ ਹੋਊਗੀ।
ਲੇਕਿਨ ਜਿਸ ਤਰ੍ਹਾਂ ਤਲਖੀ ਭਰਿਆ ਅੰਦਾਜ਼ ਨਜ਼ਰ ਆਇਆ, ਤੁਹਾਨੂੰ ਲੱਗਦਾ ਕਿ ਮੁੱਖ ਮੰਤਰੀ ਨੂੰ ਇਸ ਤਰ੍ਹਾਂ ਦਾ ਤਲਖੀ ਸ਼ੋਭਾ ਦਿੰਦੀ ਹੈ, ਤੁਹਾਨੂੰ ਲੱਗਦਾ ਹੈ?
ਦੇਖੋ, ਕੋਈ ਵੀ ਆ ਮੁੱਖ ਮੰਤਰੀ ਆ, ਕਿਸੇ ਵੀ ਪਾਰਟੀ ਦਾ ਕੋਈ ਲੀਡਰ ਆ, ਉਹਨੂੰ ਤਲਖੀ ਭਰਿਆ ਜਿਹੜਾ ਅੰਦਾਜ਼ ਆ ਉਹ ਸ਼ੋਭਾ ਨਹੀਂ ਦਿੰਦਾ। ਇਸ ਕਰਕੇ ਇਹ ਭਗਵੰਤ ਮਾਨ ਦੀ ਬੜੀ ਵੱਡੀ ਗਲਤੀ ਤੇ ਭੁਲੇਖਾ ਸੀਗਾ ਔਰ ਉਹ ਭੁਲੇਖੇ ਦੇ ਵਿੱਚ ਰਹਿ ਕੇ ਉਹਨੇ ਜਿਹੜਾ ਪਿੰਡਾਂ ਦੇ ਵਿੱਚ ਵੇਖੋ ਕਿਸਾਨਾਂ ਦੀ ਫੜੋ ਫੜਾਈ ਚਾਲੂ ਕਰਤੀ, ਉਹਦੇ ਤੋਂ ਵੀ ਉਹਨੂੰ ਮੋੜ ਮੋੜਨਾ ਪਿਆ।
ਹੂੰ
ਅੱਜ ਫਿਰ ਲੋਕ ਸੜਕਾਂ ਤੇ ਨੇ।
ਹੂੰ
ਪੰਜ ਤਰੀਕ ਨੂੰ ਜਿਹੜੇ ਜਿਨ੍ਹਾਂ ਨੇ ਜਾਣਾ ਸੀ ਇਹ ਚੰਡੀਗੜ੍ਹ, ਉਹ ਅਜੇ ਉਸੇ ਤਰ੍ਹਾਂ ਤਿਆਰ ਨੇ, ਜਾ ਰਹੇ ਨੇ।
ਚੰਡੀਗੜ੍ਹ। ਹੂੰ ਹੂੰ ਹੂੰ
ਜਿੱਥੇ ਜਿੱਥੇ ਰੋਕਣਗੇ ਉੱਥੇ ਉੱਥੇ ਥਾਂ ਥਾਂ ਤੇ ਧਰਨੇ ਲਵਾ ਲੂ, ਲੇਕਿਨ ਕਿਦਾ ਇੱਕ ਥਾਂ ਤੇ ਧਰਨਾ ਲੱਗਣਾ, ਕਿਦਾ ਥਾਂ ਥਾਂ ਤੇ ਲੱਗ ਜਾਣਾ, ਇਸ ਕਰਕੇ ਔਖਾ ਆ।
ਲੇਕਿਨ ਜਿਸ ਤਰ੍ਹਾਂ ਡਿਟੇਨ ਕਰਨਾ ਸ਼ੁਰੂ ਕਰ ਦਿੱਤਾ, ਕਦੀ ਨਹੀਂ ਵੇਖਿਆ ਗਿਆ, ਭਾਵੇਂ ਅਕਾਲੀ ਦਲ ਦੀ ਸਰਕਾਰ ਹੋਵੇ, ਕਾਂਗਰਸ ਦੀ ਸਰਕਾਰ ਹੋਵੇ, ਕਦੀ ਵੀ ਕਿਸਾਨਾਂ ਨੂੰ ਡਿਟੇਨ ਨਹੀਂ ਕਦੀ ਕੀਤਾ ਜਾਂਦਾ ਰਿਹਾ। ਹੁਣ ਡਿਟੇਨ ਕਰਨਾ ਸ਼ੁਰੂ ਕਰਤਾ, ਫੜ ਕੇ ਘਰਾਂ ਦੇ ਵਿੱਚ ਨਜ਼ਰਬੰਦ ਕਰਦਾ, ਲੱਗਦਾ ਹੈ ਕਿ ਇਹ ਵੱਖਰੀ ਪਰਿਤ ਜਿਹੜੀ ਆ ਪਾਈ ਜਾ ਰਹੀ ਹੈ।
ਦੇਖੋ ਜੀ, ਇਹ ਨਹੀਂ ਅਸੀਂ ਕਹਿ ਸਕਦੇ ਕਿ ਕਿਸੇ ਸਰਕਾਰ ਨੇ ਡਿਟੇਨ ਨਹੀਂ ਕੀਤਾ।
ਹੂੰ ਹੂੰ
ਜਦੋਂ ਕਿਸਾਨ ਜਥੇਬੰਦੀਆਂ ਨੇ ਹੋਂਦ ਚ ਆਈਆਂ ਨੇ ਅਕਾਲੀ ਦਲ ਵੇਲੇ, ਉਦੋਂ ਗੋਲੀਆਂ ਵੀ ਚੱਲੀਆਂ, ਡਿਟੇਨ ਵੀ ਹੋਏ, ਸਭ ਕੁਝ ਹੋਇਆ, ਅਥਰੂ ਗੈਸ ਵੀ ਚੱਲੇ।
ਹੂੰ ਹੂੰ
ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ ਦੋ ਹਜ਼ਾਰ ਚਾਰ ਦੇ ਵਿੱਚ, ਉਦੋਂ ਵੀ ਭਾਰੀ ਗਿਣਤੀ ਦੇ ਵਿੱਚ ਡਿਟੇਨ ਕੀਤੇ ਗਏ। ਅੰਗਰੇਜ਼ ਸਿੰਘ ਬਾਕੀਪੁਰ ਉਨੱਤੀ ਮਾਰਚ ਨੂੰ ਦੋ ਹਜ਼ਾਰ ਚਾਰ ਦੇ ਵਿੱਚ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ। ਡਿਟੇਨ ਕਰਨਾ ਜਿਹੜਾ ਉਹ ਪਹਿਲੀ ਵਾਰ ਨਹੀਂ ਆ। ਇਹ ਜਿਹੜਾ ਕਿਸਾਨਾਂ ਦੇ ਤਸ਼ੱਦਦ ਹੈ, ਇਹ ਬਾਬਰ ਦੇ ਵੇਲੇ ਤੋਂ ਹੁੰਦਾ ਆ, ਅੱਜ ਨਹੀਂ ਹੋਣ ਲੱਗਾ।
ਹੂੰ ਹੂੰ ਹੂੰ
ਬਾਬਰ ਦੇ ਵੇਲੇ ਤੋਂ ਹੁੰਦਾ ਤਸ਼ੱਦਦ ਆਇਆ। ਕਿਸਾਨ ਜਿਹੜੇ ਮਜ਼ਦੂਰ ਸੰਘਰਸ਼ ਦੇ ਵਿੱਚ ਮੈਦਾਨ ਦੇ ਵਿੱਚ ਨਿਕਲਦੇ ਸੀ, ਉਹ ਸੰਘਰਸ਼ ਚੱਲਦੇ ਆਏ, ਠੀਕ ਹੈ ਨਾ। ਇਸੇ ਤਰ੍ਹਾਂ ਹੀ ਸਰਕਾਰਾਂ ਦੀ ਪਿਛਲੀ ਰੌ ਰੀਤੀ ਆ ਕਿ ਇੱਕ ਵਾਰ ਦਬਾ ਕੇ ਵੇਖੋ ਜਨਤਾ ਨੂੰ, ਜੇ ਦਬਦੀ ਆ ਤੇ ਠੀਕ ਆ, ਨਹੀਂ ਦਬਦੀ ਫਿਰ ਅਗਲਾ ਜਿਹੜਾ ਉਹ ਰਾਹ ਕੱਢਾਂਗੇ। ਇਸ ਕਰਕੇ ਮੈਂ ਸੋਚਿਆ ਕਿ ਉਹੀ ਰਾਹ ਅਪਣਾ ਕੇ ਵੇਖਾਂ, ਪਰ ਨਹੀਂ ਚੱਲਿਆ।
ਹੂੰ
ਅੱਜ ਲੋਕ ਫਿਰ ਸੜਕਾਂ ਤੇ ਨੇ। ਇਹ ਲੋਕ ਨੇ ਜਿਹੜੇ ਨਾ, ਅਸਲ 'ਚ ਪਬਲਿਕ ਜਿਹੜੀ ਹੈ ਨਾ, ਜਦੋਂ ਇਹਨੂੰ ਆਪਾਂ ਨੱਪਣ ਦੀ ਕੋਸ਼ਿਸ਼ ਕਰਾਂਗੇ ਨਾ, ਇਹਨੂੰ ਕੁਦਰਤੀ ਗੁਰੂ ਸਾਹਿਬ ਦੀ ਇੰਨੀ ਵੱਡੀ ਕਿਰਪਾ ਹੁੰਦੀ ਆ ਸੰਗਤੀ ਰੂਪੀ ਇਕੱਠਾਂ ਦੇ ਵਿੱਚ, ਇਹ ਹਮੇਸ਼ਾ ਹੀ ਵੱਧਦਾ ਆ, ਘਟਦਾ ਨਹੀਂਗਾ।
ਹੂੰ ਲੇਕਿਨ ਜਿਸ ਤਰ੍ਹਾਂ ਭਗਵੰਤ ਮਾਨ ਹੋਣੇ ਕਹਿੰਦੇ ਨੇ ਕਿ ਮੈਂ ਕਿਸਾਨ ਦਾ ਪੁੱਤ ਹਾਂ, ਕਿਸਾਨ ਦੇ ਨਾਲ ਜਾਣਾ, ਉਨੀ ਵਾਰ ਕਿਸਾਨ ਆਪਣੇ ਖੇਤਾਂ 'ਚ ਨਹੀਂ ਗਏ ਉਹਨੇ ਜਿੰਨੀ ਵਾਰ ਮੈਂ ਜਾ ਚੁੱਕਾ। ਕਿਸ ਤਰ੍ਹਾਂ ਲੱਗਦਾ ਹੈ ਇਹ ਬਿਆਨ ਜੋ ਸੁਣਦੇ ਹੋ ਤੁਸੀਂ ਦਾ?
ਸਾਰੀ ਉਮਰ ਨੋਟੰਕੀ ਕਰਨ ਵਾਲਾ ਬੰਦਾ ਕਹਿੰਦਾ ਮੈਂ ਉਨੀ ਵਾਰ ਖੇਤਾਂ 'ਚ ਨਹੀਂ ਗਿਆ ਅੱਜ ਇੰਜ ਆਉਂਜ ਆ।
ਹੂੰ
ਇਸੇ ਤਰ੍ਹਾਂ ਹੀ ਪਿੱਛੇ ਚੰਨੀ ਕਰਦਾ ਹੁੰਦਾ ਸੀ, ਲੋਕਾਂ ਤਿੰਨ ਮਹੀਨੇ ਤੋਂ ਬਾਅਦ 'ਚ ਚੱਲਣ ਨਹੀਂ ਦਿੱਤਾ ਉਹਨੂੰ। ਇਸ ਕਰਕੇ ਜਿਹੜੀਆਂ ਨਕਾ- ਤੰਗੀਆਂ ਨੇ ਇਹਨਾਂ ਦੀਆਂ, ਇਹ ਬੰਦ ਕਰਕੇ ਇਹਨਾਂ ਨੂੰ ਕਿਸਾਨਾਂ ਮਜ਼ਦੂਰਾਂ ਦੀਆਂ ਜਿਹੜੀਆਂ ਮੁਸ਼ਕਲਾਂ ਦਾ ਹੱਲ ਕਰਨਾ ਚਾਹੀਦਾ। ਐਮਐਸਪੀ ਗਰੰਟੀ ਕਾਨੂੰਨ ਸਰਕਾਰਾਂ ਤੇ ਦਬਾਅ ਪਾਉਣਾ ਚਾਹੀਦਾ। ਵੇਖੋ, ਇਹ ਸਰਕਾਰਾਂ ਦਬਾਅ ਪਾ ਸਕਦੀਆਂ, ਕਿਸਾਨ ਜਥੇਬੰਦੀਆਂ ਲੜ ਰਹੀਆਂ ਨੇ। ਕੀ ਗੱਲ ਇਹ ਨਹੀਂ ਕੈਬਨਿਟ 'ਚ ਮਤਾ ਪਾਸ ਕਰ ਸਕਦੇ ਕਿ ਸਾਨੂੰ ਐਮਐਸਪੀ ਗਰੰਟੀ ਕਾਨੂੰਨ ਚਾਹੀਦਾ? ਅਸੀਂ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਕਰਨਾ, ਉਹ ਕਰਨਾ ਚਾਹੀਦਾ। ਜਿਹੜੀ ਦੋ ਸੌ ਦਿਨ ਮਜ਼ਦੂਰ ਦੀ ਦਿਹਾੜੀ ਆ, ਉਹ ਮੰਗ ਕੀਤੀ ਜਾਂਦੀ ਆ, ਉਹ ਕਰਨੀ ਚਾਹੀਦੀ ਆ। ਜਿਹੜੀ ਬਿਜਲੀ ਬੋਰਡ ਪ੍ਰਾਈਵੇਟ ਹੋ ਰਿਹਾ, ਮੀਟਰ ਜਦੋਂ ਪ੍ਰਾਈਵੇਟ ਮੀਟਰ ਚਿੱਪ ਵਾਲਾ ਮੀਟਰ ਲੱਗ ਰਿਹਾ, ਉਹ ਹਰ ਦੀ ਸਪੀਡ ਤੇਜ਼ ਆ, ਉਹਦੀ ਸਪੀਡ ਦੀ ਆਦਤ ਤੁਹਾਨੂੰ ਵੀ ਤੰਗੀ ਆ, ਪ੍ਰੈਸ ਵਾਲਿਆਂ ਨੂੰ ਵੀ ਤੰਗੀ ਆ, ਵਿਅਕਤੀ ਜੋ ਇਹ ਭਾਲਦੇ ਆ। ਦੇਖੋ, ਉਹ ਉਹਨੂੰ ਰੱਦ ਕਰਨਾ ਚਾਹੀਦਾ। ਜਿਵੇਂ ਆਪਣਾ ਭੰਡਾਰ ਬਿੱਲ ਸੀਗਾ, ਰੱਦ ਕਰਵਾਇਆ। ਭੰਡਾਰ ਬਿੱਲ ਜਦੋਂ ਰੱਦ ਕਰਾਤਾ ਪਿਛਲੇ ਅੰਦੋਲਨ ਦੇ ਵਿੱਚ, ਫਿਰ ਸਾਡੇ ਪੰਜਾਬ ਦੇ ਵਿੱਚ ਸੋਲੋ ਕਿਉਂ ਬਣੇ? ਪੰਜਾਬ ਦੇ ਵਿੱਚ ਸੋਲੋ ਬਣੇ। ਇਸ ਸਾਲ ਪਹਿਲੇ ਸਾਲ ਹੀ ਤੁਹਾਨੂੰ ਉਹਨਾਂ ਦਾ ਰਿਜ਼ਲਟ ਮਿਲ ਗਿਆ। ਜਥੇਬੰਦੀਆਂ ਕਹਿੰਦੀਆਂ ਕਿ ਤੁਹਾਨੂੰ ਆਟਾ ਆਉਣ ਵਾਲੇ ਦਿਨਾਂ 'ਚ ਸੌ ਰੁਪਏ ਕਿਲੋ ਮਿਲਣਾ ਪਊ। ਵੇਖ ਲਓ, ਪੰਤਾਲੀ ਰੁਪਏ ਕਿਲੋ ਹੋ ਗਿਆ, ਸੋਲੋਆਂ ਕਰਕੇ ਹੋ ਗਿਆ ਨਾ। ਕਣਕ ਇਹਨਾਂ ਸੋਲਾਂ ਸਟੋਰ ਕਰ ਲਈ, ਸਟੋਰ ਕਰਨ ਦਾ ਕਰਕੇ ਬਾਈ ਰੁਪਏ ਪਝੱਤਰ ਰੁਪਏ ਪੈਸੇ ਲੈ ਕੇ ਕਣਕ ਅੱਜ ਤੇਤੀ ਰੁਪਏ ਚੌਂਤੀ ਰੁਪਏ ਕਣਕ ਵੇਚ ਰਹੇ, ਆਟਾ ਜਿਹੜਾ ਚਾਲੀ ਤੋਂ ਪੰਤਾਲੀ ਰੁਪਏ ਵਿਕ ਰਿਹਾ, ਜਿੰਨਾ ਬਹੁਤ ਰਿਸਕ ਕੰਪਨੀ ਆ। ਇਸ ਕਰਕੇ ਇਹਨਾਂ ਨੂੰ ਸੋਚਣਾ ਚਾਹੀਦਾ, ਆਮ ਪਬਲਿਕ ਜਿਹੜੀ ਆ ਉਹ ਉਹ- ਉਹ- ਉਹਦੇ ਹੱਕ 'ਚ ਖੜਨਾ ਚਾਹੀਦਾ। ਆਮ ਪਬਲਿਕ ਤੋਂ ਹੁਣ ਕਹਿੰਦਾ ਮੈਂ ਸਾਢੇ ਤਿੰਨ ਕਰੋੜ ਪਬਲਿਕ ਦੇ ਨਾਲ ਖੜਾ, ਮੈਨੂੰ ਤਾਂ ਪਤਾ ਨਹੀਂ ਕਿਹੜੀ ਨਾਲ ਖੜਾ। ਦੋ ਕਰੋੜ ਤੋਂ ਵੱਧ ਪਬਲਿਕ ਦੇ ਸੜਕਾਂ ਤੇ ਆ, ਫਿਰ ਇਹਦੇ ਨਾਲ ਪਬਲਿਕ ਕਿਹੜੀ ਖੜੀ ਆ ਵੀ ਇਹ ਵੋਟਾਂ ਪ- ਠੀਕ ਆ, ਲੋਕ ਲਹਿਰ ਸੀ, ਲੋਕਾਂ ਵੋਟਾਂ ਪਾਤੀਆਂ, ਜਿੱਤ ਕੇ ਅੱਗੇ ਚੱਲ ਗਏ। ਇਸ ਕਰਕੇ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਬਲਿਕ ਦਾ ਖਿਆਲ ਕਰਨਾ ਚਾਹੀਦਾ। ਅਸੀਂ ਕੋਈ ਆਪਣੇ ਵਾਸਤੇ ਨਹੀਂ ਮੰਗ ਰਹੇ, ਜ਼ਿਮੀਂਦਾਰ ਕੋਈ ਇਕੱਲਾ ਆਪਣੇ ਵਾਸਤੇ ਨਹੀਂ ਮੰਗ ਰਿਹਾ, ਡੱਲੇਵਾਲ ਕੋਈ ਇਕੱਲਾ ਆਪਣੇ ਵਾਸਤੇ ਨਹੀਂ ਮੰਗ ਰਿਹਾ। ਇਸ ਕਰਕੇ ਹਰ ਪਬਲਿਕ ਦੇ ਵਾਸਤੇ ਆ। ਆਟਾ, ਦਾਲ ਜੋ ਵੀ ਆ, ਇਹ ਜਿਹੜੇ ਕਾਰਪੋਰੇਟ ਘਰਾਣੇ ਆ, ਉਹਨਾਂ ਦੇ ਵਿੱਚੋਂ ਬਾਹਰ ਲਿਆ ਕੇ ਆਮ ਪਬਲਿਕ ਜਿਵੇਂ ਦੇਸ਼ ਪਹਿਲਾਂ ਚੱਲਦਾ ਸੀ ਉਵੇਂ ਚਲਾ ਕੇ ਲੋਕਾਂ ਨੂੰ ਸਹੂਲਤਾਂ ਦੇਣੀਆਂ ਚਾਹੀਦੀਆਂ, ਨਾ ਕਿ ਅੰਬਾਨੀਆਂ ਅਡਾਨੀਆਂ ਨੂੰ ਪਹਿਲ ਦੇਣੀ ਚਾਹੀਦੀ ਆ। ਇਸ ਕਰਕੇ ਇਹ ਸਰਕਾਰਾਂ ਜਿਹੜੀਆਂ ਨੇ, ਇਹ ਲੋਕ ਪੱਖੀ, ਇਹ ਬਹੁਰਾਸ਼ਟਰੀ ਕੌਮ ਪੱਖੀ ਜਿਹੜੇ ਕਾਨੂੰਨ ਬਣਾ ਰਹੀਆਂ ਨੇ, ਇਹ ਲੋਕ ਹਿੱਤਾਂ ਦੇ ਵਿੱਚ ਖੜਨ।
ਇਹ ਹੁਣ ਪ੍ਰੋ- ਜਿਹੜਾ ਪ੍ਰੋਟੈਸਟ ਹੈ, ਕਿੰਨੇ ਤੋਂ ਕਿੰਨੇ ਵਜੇ ਤੱਕ ਚੱਲੇਗਾ?
ਇਹ ਸਵੇਰੇ ਨੌਂ ਵਜੇ ਤੋਂ ਚੱਲ ਰਿਹਾ ਜੀ, ਸ਼ਾਮੀ ਛੇ ਵਜੇ ਤੱਕ ਰਿਹਾ। ਉਸ ਤੋਂ ਅਗਾੜੀ ਆਉਣ ਵ- ਉੱਨੀ ਮਾਰਚ ਦੀ ਤਰੀਕ ਹੈ ਸਾਡੀ ਸੈਂਟਰ, ਉਸ ਤੋਂ ਅਗਾੜੀ ਕੀ ਪ੍ਰੋਟੈਸਟ, ਕੀ ਸੰਘਰਸ਼, ਕੀ ਐਸਕੇਐਮ ਨੌ ਪੋਲੀਟੀਕਲ ਜਿਹੜਾ ਦੋ ਸੌ ਤੋਂ ਪਲੱਸ ਜਿਹੜੀ ਜਥੇਬੰਦੀ ਇਹਨਾਂ ਅਟੈਚ ਆ, ਉਹ ਕੀ ਇਸ਼ੂ ਕੱਢਦੀ ਆ, ਕੀ ਫੈਸਲਾ ਲੈਂਦੇ ਆ, ਉਹ ਉੱਥੇ ਫੈਸਲੇ ਜਿਹੜੇ ਆ ਬੈਠ ਕੇ ਹੋਣਗੇ ਮੀਟਿੰਗਾਂ ਦੇ ਵਿੱਚ, ਉਹ ਕੀ ਅਗਲਾ ਸਟੈਪ।
ਬਿਲਕੁਲ ਬਿਲਕੁਲ। ਸੋ ਇਹ ਸਨ ਉਹ ਕਿਸਾਨ ਆਗੂ ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਹੁਣ ਅਗਲੀ ਮੀਟਿੰਗ ਦੇ ਵਿੱਚ ਜਿਹੜਾ ਹੈ ਜ਼ਰੂਰ ਨੌਲੇਜ ਆਏਗੀ ਕਿ ਕੀ ਕੀ ਜਿਹੜੀਆਂ ਚੀਜ਼ਾਂ ਜਿਹੜੀਆਂ ਨੇ ਨੈਕਸਟ ਜਿਹੜੀਆਂ ਨੇ ਉਹ ਕੀਤੀਆਂ ਜਾਣਗੀਆਂ। ਲੇਕਿਨ ਜੇ ਕੋਈ ਗੱਲ ਕੀਤੀ ਜਾਵੇ, ਅੱਜ ਨੌਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਜਿਹੜਾ ਹੈ ਉਹ ਕਿਸਾਨੀ ਅ, ਅੰਦੋਲਨ ਦੇ ਦੌਰਾਨ ਅਤੇ ਖਾਸ ਤੌਰ ਤੇ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਜਿਹੜਾ ਹੈ ਉਹ ਜ਼ਰੂਰ ਜੋ ਕਿਸਾਨਾਂ ਵੱਲੋਂ ਇੱਕ ਵਾਰ ਫਿਰ ਤੋਂ ਡਿਪਟੀ ਕਮਿਸ਼ਨਰ ਦੇ ਦਫ਼ਤਰਾਂ ਦੇ ਬਾਹਰ ਜਿਹੜਾ ਹੈ ਉਹ ਧਰਨੇ ਪ੍ਰਦਰਸ਼ਨ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਲੇਕਿਨ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਿਸ ਤਰ੍ਹਾਂ ਦੇ ਹਾਲਾਤ ਪੰਜਾਬ ਦੇ ਲੋਕਾਂ ਵਾਸਤੇ ਬਣਾਏ ਜਾ ਰਹੇ ਨੇ, ਇਹ ਜ਼ਰੂਰ ਦੁਖਦਾਈ ਹਨ ਅਤੇ ਨਾਲ ਹੀ ਇਹ ਵੀ ਕਿਹਾ ਜਾ ਰਿਹਾ ਕਿ ਜਿੰਨੀ ਦੇਰ ਤੱਕ ਉਹ ਵਾਅਦੇ ਪੂਰੇ ਨਹੀਂ ਹੁੰਦੇ ਤੇ ਉਨੀ ਦੇਰ ਤੱਕ ਅਸੀਂ ਇਸੇ ਤਰ੍ਹਾਂ ਹੀ ਪ੍ਰਦਰਸ਼ਨ ਜਿਹੜੇ ਉਹ ਕਰਦੇ ਰਵਾਂਗੇ। ਲੇਕਿਨ ਕਿਤੇ ਨਾ ਕਿਤੇ ਕਿਸਾਨਾਂ ਦੇ ਉੱਪਰ ਕੀਤੇ ਗਏ ਤੰਜ ਨੂੰ ਲੈ ਕੇ ਕਿਸਾਨਾਂ ਵੱਲੋਂ ਵੀ ਹੁਣ ਇੱਕ ਵਾਰ ਫਿਰ ਤੋਂ ਪੰਜਾਬ ਦੇ ਮੁੱਖ ਮੰਤਰੀ ਦੇ ਉੱਤੇ ਕਈ ਤੰਜ ਜਿਹੜੇ ਨੇ ਕੱਸੇ ਗਏ ਨੇ ਤੇ ਕਿਹਾ ਗਿਆ ਹੈ ਕਿ ਜਿੰਨੀ ਦੇਰ ਤੱਕ ਮੁੱਖ ਮੰਤਰੀ ਆਪਣੀਆਂ ਕੀਤੇ ਹੋਏ ਵਾਅਦੇ ਜਿਹੜੇ ਨੇ ਉਹ ਪੂਰੇ ਨਹੀਂ ਕਰਦੇ, ਉਨੀ ਦੇਰ ਤੱਕ ਅਸੀਂ ਇਸੇ ਤਰ੍ਹਾਂ ਹੀ ਸੰਘਰਸ਼ ਜਾਰੀ ਰੱਖਾਂਗੇ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।